ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਦੀ ਵੀਡੀਓ ਬਣਾ ਰਹੇ ਹਾਂ Bhullar Dairy Farm ਤੋਂ। ਅੱਜ ਦੀ ਵੀਡੀਓ ਬਣਾਉਣ ਦੇ ਪਿੱਛੇ ਬਹੁਤ ਹੀ ਖਾਸ ਰੀਜ਼ਨ ਹੈਗਾ। ਇਹ ਵੀਡੀਓ ਹੈਗੀ ਹੈ ਬਾਈ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਅਚਾਰ ਦੇ ਬਾਰੇ ਕੂੜ ਪ੍ਰਚਾਰ ਹੋਇਆਗਾ ਉਹਦੇ ਬਾਰੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਗਿਆ ਇੰਟਰਨੈਟ ਤੇ ਵੀਡੀਓ ਵਾਇਰਲ ਹੋਈਆਂ ਗਈਆਂ, YouTube ਤੇ ਵਾਇਰਲ ਹੋਈਆਂ ਗਈਆਂ, ਜਿਹਦੇ ਵਿੱਚ ਅਚਾਰ ਨੂੰ ਕੀ ਆ ਬਹੁਤ ਹੀ ਜ਼ਿਆਦਾ ਮਾੜਾ ਚੰਗਾ ਬੋਲਿਆ ਗਿਆ ਹੈਗਾ। ਸੋ ਉਹਦੇ ਬਾਰੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ।
ਆਹ ਦੇਖ ਲਓ ਵੀਰੇ, ਮੱਕੀ ਦਾ ਅਚਾਰ ਦਾ ਜਿਹੜਾ ਟੋਏ ਲੋਕਾਂ ਨੇ ਸ਼ੌਕ ਨਾਲ ਪਾਇਆ ਸੀ ਨਾ, ਆਪਦੇ ਹੱਥੀਂ ਇਹ ਹੁਣ ਟੋਏ ਭਰ ਰਹੇ ਨੇਗੇ। ਇਹ ਕਿਉਂ ਟੋਆ ਭਰ ਰਹੇ ਨੇਗੇ, ਇਸ ਨੂੰ ਸਾਰੀ ਵੀਡੀਓ ਧਿਆਨ ਨਾਲ ਸੁਣਨੀ ਪਊ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਚ ਮੱਕੀ ਦੇ ਅਚਾਰ ਦੇ ਨੁਕਸਾਨ ਕਿੰਨੇ ਨੇਗੇ। ਤੁਹਾਨੂੰ ਦੱਸਣ ਲੱਗਿਆ ਨੁਕਸਾਨ ਹੈ ਅੱਜ, ਫਾਇਦੇ ਵੀ ਤਾਂ ਦੱਸੇ ਨੇ, ਨੁਕਸਾਨ ਤਾਂ ਉਦੋਂ ਵੱਧ ਨੇਗੇ। ਇਹ ਅਚਾਰ ਕਿਉਂ ਇਕੱਲੇ ਇਹੀ ਵੀਰ ਨਹੀਂ ਭਰਦੇ, ਮੇਰੇ ਪਿੰਡ ਦੇ ਵਿੱਚ ਕਾਫੀ ਲੋਕਾਂ ਨੇ ਜਿਹੜੇ ਚਾਰ ਟੋਏ ਭਰੇ ਨੇ। ਇਸ ਵਾਰ ਮੈਂ ਹਰ ਸਾਲ ਤਿੰਨ ਜਾਂ ਚਾਰ ਕਿੱਲੇ ਦਾ ਅਚਾਰ ਪਾਉਂਦਾ ਸੀਗਾ, ਇਸ ਵਾਰ ਮੈਂ ਉਹ ਵੀ ਨਹੀਂ ਪਾਉਂਦਾ ਹੈਗਾ। ਕਿਉਂ ਨਹੀਂ ਪਾਉਂਦਾ, ਹੁਣ ਧਿਆਨ ਨਾਲ ਵੀਡੀਓ ਸੁਣ ਲਿਓ ਬਾਈ। ਜਿਹੜੇ ਮੇਰੇ ਵੀਰ ਮੱਕੀ ਦਾ ਅਚਾਰ ਨੱਬੇ ਨੱਬੇ ਪਰਸੈਂਟ ਜਾਂ ਨਿਰਾ ਅਚਾਰ ਪਾਉਂਦੇ ਨੇਗੇ, ਤੁਸੀਂ ਦੋ ਸਾਲ ਖੜੇ ਤੁਹਾਨੂੰ ਮੈਸਾਂ ਤੁਹਾਨੂੰ ਦੱਸ ਦੇਣਗੀਆਂ, ਤੁਹਾਡੇ ਮੈਸਾਂ ਦੇ ਕੀਲੇ ਦੱਸ ਦੇਣਗੇ, ਤੁਹਾਡੇ ਮੈਸਾਂ ਦੀ ਬਿਮਾਰੀਆਂ ਦੱਸ ਦੇਣਗੀਆਂ, ਤੁਹਾਡੇ ਮੈਸਾਂ ਜਿਹੜੀਆਂ ਬਾਰ ਬਾਰ ਫਿਰਨਗੀਆਂ ਤੁਹਾਨੂੰ ਉਹ ਪਤਾ ਲੱਗ ਜੂਗਾ ਵੀ ਕਿਉਂ ਫਿਰਦੀਆਂ ਨੇਗੀਆਂ। ਸਾਲ ਸਾਲ ਭਰ ਮੇਰੇ ਵੀਰ ਅਸੀਂ ਚੌੜੇ ਹੋ ਕੇ ਐਂ ਕਹਿਣਗੇ, ਸਾਲ ਭਰ ਹੋ ਗਿਆ ਅਸੀਂ ਤਾਂ ਦਾਤੀ ਨੀ ਚੱਕ ਕੇ ਦੇਖੀ, ਜੇ ਦਾਤੀ ਨੀ ਚੱਕੀ ਤੇਰੀ ਮੈਸਾਂ ਵਿਕਦੀਆਂ ਦਿਖਾਊਂ ਫਿਰ ਮੈਂ, ਤੇਰੇ ਘਰੋਂ ਡਾਕਟਰ ਵੀ ਨੀ ਨਿਕਲਣਾ।
ਦੇ ਪਸ਼ੂ ਰੱਖੇ ਹੋਏ ਤਾਂ ਵੀ ਆਪਣੇ ਘਰ ਵਾਲਾ ਦੁੱਧ ਪੀਂਦਾ।
ਇਹ ਤਜਰਬਾ ਕੀਤਾ ਵੀ ਇੱਕ ਪਾਸੇ ਅਚਾਰ ਵਾਲਾ ਦੁੱਧ, ਇੱਕ ਪਾਸੇ ਜਿਹੜੀ ਤੁਸੀਂ ਫੀਡ ਪਾਉਂਦੇ ਹੋ ਜਾਂ ਜਿਹੜਾ ਹਰਾ ਚਾਰਾ ਤੁਸੀਂ ਆਪਦੇ ਤਿਆਰ ਕਰਕੇ ਪਾਉਂਦੇ ਹੋ, ਉਹ ਦੁੱਧ ਦਾ ਕੀ ਪ੍ਰਭਾਵ ਦੇਖੇ ਕੋਈ?
ਹਾਂਜੀ। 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 ਹਾਂਜੀ, ਅਚਾਰ ਵਾਲੇ ਦੁੱਧ 'ਚ ਸਮੈਲ ਆਊਗੀ।
ਹੂੰ
ਉੱਲੀ ਰੋਗ, ਬਿਮਾਰੀਆਂ, ਆਉਣ ਵਾਲੇ ਟਾਈਮ 'ਚ ਕੈਂਸਰ ਦੀ ਉਹ ਦੇਖੋ ਤੁਸੀਂ ਕਿੰਨੀ ਵਧੂਗੀ।
ਹੂੰ
ਬਿਮਾਰੀਆਂ ਲੋਕਾਂ ਨੂੰ ਬਹੁਤ ਲੱਗ ਰਹੀਆਂ, ਕੈਂਸਰ ਕਿੰਨਾ ਵੱਧ ਗਿਆ ਆਪਣੇ,
ਹੂੰ ਇਹਦਾ ਮਤਲਬ ਅਸੀਂ ਗਲਤ ਕਰ ਰਹੇ ਹਾਂ ਜੋ ਕੁਝ ਹੋ ਰਿਹਾ ਹੈਗਾ।
ਤਾਂ ਕਰਕੇ। ਹਾਂਜੀ।
ਮੇਰੇ ਨਾਲ ਨੇ ਬਾਈ ਗੀਤਿੰਦਰ। ਇਹ ਕਾਫੀ ਸਮੇਂ ਲੰਬੇ ਸਮੇਂ ਤੋਂ dairyfarm ਚਲਾ ਰਹੇ ਨੇ ਤੇ ਸਕਸੈਸਫੁਲ ਤਰੀਕੇ ਦੇ ਨਾਲ ਚਲਾ ਰਹੇ ਨੇਗੇ। ਤੇ ਬਹੁਤ ਸਮੇਂ ਬਹੁਤ ਸਮੇਂ ਤੋਂ ਅਚਾਰ ਪਾ ਰਹੇ ਨੇਗੇ। ਸੋ ਆਪਾਂ ਜਿੰਨੀ ਮੇਰੇ ਖਿਆਲ ਨਾਲ ਜਾਣਕਾਰੀ ਇਹਨਾਂ ਨੂੰ ਅਚਾਰ ਪਾਉਣ ਦੇ ਬਾਰੇ ਹੋ ਸਕਦਾ ਆਪਾਂ ਨੂੰ ਨਾ ਹੋਵੇ, ਸੋ ਆਪਾਂ ਇਹਨਾਂ ਤੋਂ ਜਾਣਾਂਗੇ ਵੀ ਅਚਾਰ ਪਾਉਣ ਦੇ ਫਾਇਦੇ ਤੇ ਨੁਕਸਾਨ ਕੀ ਆ, ਹਨਾ। ਤੇ ਜਿਹੜੇ ਇੱਕ ਨਾਰਮਲ ਫਾਰਮਰ ਦੇ, ਛੋਟੇ ਫਾਰਮਰ ਦੇ ਮਨ ਦੇ ਵਿੱਚ ਸਵਾਲ ਨੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਸਾਰੇ ਸਵਾਲ ਕਵਰ ਕੀਤੇ ਜਾਣ। ਸੋ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Bhullar Dairy Farm ਤੇ ਸਾਰਿਆਂ ਦਾ ਸਵਾਗਤ ਹੈ ਜੀ।
ਸੋ ਬਾਈ ਸਾਨੂੰ ਇਹ ਦੱਸੋ ਵੀ ਮੱਕੀ ਦੇ ਅਚਾਰ ਬਾਰੇ ਜੋ ਪਿਛਲੇ ਦਿਨਾਂ ਤੋਂ ਪ੍ਰਚਾਰ ਹੋਇਆਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਮੱਕੀ ਦੇ ਅਚਾਰ ਦੇ ਫਾਇਦੇ ਤੇ ਨੁਕਸਾਨ ਬਾਰੇ ਸਾਨੂੰ ਥੋੜਾ ਡਿਟੇਲ ਦੇ ਵਿੱਚ ਤੁਸੀਂ ਦੱਸੋ।
ਵੀਰੇ, ਨੁਕਸਾਨ ਮੱਕੀ ਦੇ ਅਚਾਰ ਤੋਂ ਨਹੀਂਗਾ ਲੋਕਾਂ ਨੂੰ। ਵਿੱਚ ਲੋਕਾਂ ਕੋਲੇ ਜੇ ਤੁਸੀਂ ਉਹਨਾਂ ਦੀਆਂ ਵੀਡੀਓ ਸੁਣੋਗੇ, ਜੋ ਦੁੱਧ ਪੁੱਛੋ ਕਿੰਨਾ, ਕਿਸੇ ਕੋਲੇ ਸੌ ਲੀਟਰ, ਕਿਸੇ ਕੋਲੇ ਪੰਜਾਹ ਲੀਟਰ, ਜਦ ਕਿ ਜਿਹੜੇ ਅਸੀਂ ਜਾਂ ਕੋਈ ਵੀ ਲਾਰਜ ਫਾਰਮਰ ਜਾਂ ਡੇਅਰੀ ਫਾਰਮਰ, ਜਿਹੜੇ ਪ੍ਰੋਪਰ ਡੇਅਰੀ ਫਾਰਮਰ ਉਹ ਸਾਈਲੇਜ ਪਾ ਰਹੇ ਆ, ਉਹਨਾਂ ਕੋਲੇ ਐਨੀਮਲ ਹੈਗੇ ਆ, ਕਿਸੇ ਕੋਲੇ ਡੇਢ ਸੌ, ਦੋ ਸੌ, ਸੌ ਤੋਂ ਲੈ ਕੇ ਛੇ ਛੇ ਸੱਤ ਸੌ ਤੱਕ ਐਨੀਮਲ ਆ ਗਏ। ਠੀਕ ਆ, ਉਹ ਬੰਦੇ ਕੀ ਕਹਿ ਰਹੇ ਹੈਗੇ, ਵੀ ਅਚਾਰ ਵਾਲਾ ਦੁੱਧ ਪੀਣ ਨਾਲ ਸਮੈਲ ਆਉਂਦੀ ਹੈ ਜੀ, ਕੈਂਸਰ ਤੱਕ ਦੀਆਂ ਪ੍ਰੋਬਲਮਾਂ, ਠੀਕ ਹੈ।
ਠੀਕ ਹੈ ਜੀ।
ਅਚਾਰ ਕੋਈ ਬਈ ਨੋਰਮਲ ਚੀਜ਼ ਨਹੀਂ ਇਹ ਵੀ ਆਪਾਂ ਆਪੀ ਮੱਕੀ ਵੱਢ ਕੇ ਟੋਏ 'ਚ ਦੱਬਤੀ। ਪ੍ਰੋਪਰ ਯੂਨੀਵਰਸਿਟੀ ਦੀ ਰਿਸਰਚ ਹੋਈ ਹੈ ਤੇ ਰਿਸਰਚ ਹੋਣ ਤੋਂ ਬਾਅਦ ਉਹਨਾਂ ਨੇ ਗਾਈਡ ਕਰਿਆ ਵੀ ਆਪਾਂ ਸਾਈਲੇਜ ਪਾਈਏ ਤੇ ਸਿਖਾਇਆ ਵੀ ਕਿਵੇਂ ਪਾਈਏ, ਹਨਾ। ਬਾਹਰਲੀਆਂ ਕੰਟਰੀਆਂ ਤੋਂ pdfa ਵੱਲੋਂ ਸਾਨੂੰ ਜਾਣ ਦਾ ਮੌਕਾ ਮਿਲਿਆਗਾ, ਬਾਹਰਲੀਆਂ ਕੰਟਰੀਆਂ 'ਚ ਵੀ ਗਏ ਤੇ ਉੱਥੋਂ ਕਿ ਸਿੱਖ ਕੇ ਆਏ ਵੀ ਆਪਾਂ ਅਚਾਰ ਦੀ ਕੁਆਲਿਟੀ ਕਿਵੇਂ ਸੁਧਾਰ ਸਕਦੇ ਹਾਂ, ਹੋਰ ਵੀ ਵਧੀਆ ਅਚਾਰ ਬਣ ਸਕੇ। ਤੇ ਕੁਝ ਬੰਦੇ ਆਪਦੇ ਸਵਾਰਥ ਲਈ ਬਈ ਆਪਣਾ ਭਾਈਚਾਰਾ ਹੀ ਹੁੰਦਾ, ਆਪਣੇ ਸਵਾਰਥ ਲਈ ਦੂਜਿਆਂ ਦੇ ਕੰਮ ਨੂੰ ਬਦਨਾਮ ਕਰਨ ਲੱਗ ਜਾਂਦੇ ਹੈਗੇ, ਹਨਾ। ਤੇ ਸੋ ਮੇਰੀ ਉਹਨਾਂ ਵੀਰਾਂ ਨੂੰ ਵੀ ਰਿਕੁਐਸਟ ਆ ਗਈ, ਜਿਹੜਾ ਕੂੜ ਪ੍ਰਚਾਰ ਆ ਇਹ ਬੰਦ ਕਰ ਦਿਓ, ਤੇ ਨਹੀਂ ਇਹ ਤੇ ਸਾਨੂੰ ਕੋਈ ਵੀ ਲੀਗਲ ਐਕਸ਼ਨ ਵੀ ਲੈਣਾ ਪੈ ਸਕਦਾ ਗਾ, ਕਿਉਂਕਿ ਇੱਕ ਕੋਈ ਵੀ ਉਹਨਾਂ ਕੋਲੇ ਪ੍ਰੋਪਰ ਪ੍ਰੂਫ ਤੇ ਕੋਈ ਵੀ ਚੀਜ਼ ਤੋਂ ਬਿਨਾਂ ਕਿਸੇ ਚੀਜ਼ ਨੂੰ ਆਪਦੇ ਸਵਾਰਥ ਲਈ ਬਦਨਾਮ ਕਰਨਾ ਉਹ ਚੰਗੀ ਗੱਲ ਨਹੀਂ। ਮੱਕੀ ਵੀਰੇ ਜੋ ਡੈਰੀ ਫਾਰਮਰ ਆ, ਲਗਭਗ ਵੀ ਡੈਰੀ ਜਾਂ ਪੋਲਟਰੀ ਦੋ ਇਹੋ ਜਿਹੀਆਂ ਸੰਸਥਾ ਗੀਆਂ ਜਿਹੜੀਆਂ ਜ਼ਿਆਦਾਤਰ ਵੀ ਮੱਕੀ ਖਰੀਦਦੇ ਹੈਗੇ। ਹੁਣ ਫਾਰਮਰ, ਡੈਰੀ ਫਾਰਮਰ ਜਿਹੜੇ ਮੱਕੀ ਖਰੀਦਦੇ ਆ, ਕੁਛ ਸਾਈਲੇਜ ਦੇ ਰੂਪ 'ਚ ਖਰੀਦਦੇ ਆ, ਕੁਛ ਆਪਾਂ ਫੀਡ 'ਚ ਪਕਾਵੀਂ ਦੇ ਤੌਰ ਤੇ, ਠੀਕ ਹੈ। ਆਉਣ ਵਾਲੇ ਸਮੇਂ ਜਿਹੜੀ ਮੱਕੀ ਆ ਝੋਨੇ ਦਾ ਬਦਲਾਅ ਬਣੂਗੀ, ਠੀਕ ਹੈ।
ਠੀਕ ਹੈ ਜੀ।
ਇਸ ਵਾਰੀ ਕਿਸਾਨ ਵੀਰਾਂ ਨੂੰ ਵਧੀਆ ਵੀ ਪੈਸਾ ਮਿਲ ਗਿਆ ਤੇ ਪਿਛਲੀ ਵਾਰੀ ਮੱਕੀ ਜ਼ਿਆਦਾ ਲੱਗੀ, ਐਤਕੀ ਘੱਟ ਲੱਗੀ, ਅਗਲੇ ਵਾਰੀ ਫੇਰ ਜ਼ਿਆਦਾ ਮੱਕੀ ਲੱਗਣ ਦੇ ਚਾਂਸ ਹੈਗੇ ਹੈਗੇ। ਕੁਛ ਵੀਰੇ ਜਿਹੜੀਆਂ ਗੱਲਾਂ ਛੋਟੀਆਂ ਛੋਟੀਆਂ ਅਚਾਰ ਨੂੰ ਲੈ ਕੇ ਆ, ਵੀ ਅਚਾਰ ਨਹੀਂ ਮਾੜਾ, ਆਪਾਂ ਨੂੰ ਘੱਟ ਨੌ ਕੋਈ ਵੀ ਅਧੂਰੀ ਨੌਲੇਜ ਹੁੰਦੀ ਜਿਹੜੀ ਵੀਰੇ ਉਹ ਬਹੁਤ ਖਤਰਨਾਕ ਹੁੰਦੀ ਹੈਗੀ। ਇੱਕ ਤੁਹਾਨੂੰ ਨੌਲੇਜ ਨਹੀਂ ਹੈਗੀ ਉਹ ਘੱਟ ਖਤਰਨਾਕ ਹੁੰਦੀ, ਜਿਹੜੀ ਅਧੂਰੀ ਨੌਲੇਜ ਹੈਗੀ ਉਹ ਤੁਹਾਡੇ ਲਈ ਬਹੁਤ ਖਤਰਨਾਕ ਹੁੰਦੀ ਹੈਗੀ। ਤੇ ਪ੍ਰੋਪਰ ਨੌਲੇਜ ਲੈ ਕੇ ਤੇ ਫੇਰ ਤੁਹਾਨੂੰ ਅਚਾਰ ਪਾਉਣਾ ਚਾਹੀਦਾ। ਜਿਵੇਂ ਅਸੀਂ ਅੱਜ ਤੋਂ ਦਸ ਸਾਲ ਪਹਿਲਾਂ ਸਟਾਰਟ ਕਰਿਆ ਵੀਰੇ ਅਚਾਰ ਪਾਉਣਾ, ਉਦੋਂ ਸਾਡੇ ਕੋਲੇ ਪੰਜ ਕੁ ਐਨੀਮਲ ਤੇ ਅਸੀਂ ਦੋ ਕੁ ਕਿੱਲਿਆਂ ਤੋਂ ਸਟਾਰਟ ਕਰਿਆ। ਅਸੀਂ ਵੀ ਕੋਈ ਪਹਿਲੇ ਦਿਨ ਨਹੀਂ ਸਿੱਖ ਗਏ ਸੀਗੇ ਤੇ ਅਚਾਰ ਦੀ ਕੁਆਲਿਟੀ ਸਾਡੀ ਵੀ ਡਾਊਨ ਹੁੰਦੀ ਸੀ। ਹੌਲੀ ਹੌਲੀ ਦੋ ਚਾਰ ਸਾਲਾਂ 'ਚ ਸਿੱਖਿਆ ਸੀ ਵੀ ਕਿਵੇਂ ਪਾਉਣਾ, ਲਤੜਾਈ ਵਗੈਰਾ ਹਨਾ, ਪ੍ਰੋਪਰ ਉਹਦੀ ਪੈਕਿੰਗ ਕਰਨੀ ਤੇ ਕਵਰ ਕਰਨਾ, ਪਾਣੀ ਹਵਾ ਤੋਂ ਬਚਾ ਕੇ ਰੱਖਣਾ ਉਹਨੂੰ। ਤੇ ਇਹ ਸਾਨੂੰ ਸਿੱਖਣ ਦਾ ਮੌਕਾ ਕਿੱਥੋਂ ਮਿਲਿਆ ਵੀ ਅਸੀਂ ਜੁੜੇ ਹੋਏ ਹਾਂ pdfa ਨਾਲ। ਹੁਣ ਜਿਵੇਂ ਪਿੱਛੇ ਇੱਕ ਮਹੀਨਾ ਪਹਿਲਾਂ pdfa 'ਚ ਜਿਹੜੀ ਮੀਟਿੰਗ ਹੋਈ ਸੀਗੀ, ਉੱਥੇ ਸੈਮੀਨਾਰ ਦੇ ਵਿੱਚ ਸਾਈਲੇਜ ਨੂੰ ਹੋਰ ਵਧੀਆ ਕਿਵੇਂ ਬਣਾ ਸਕਦੇ ਹਾਂ ਉਹਦੇ ਰਿਲੇਟਡ ਮੀਟਿੰਗ ਸੀਗੀ। ਸੋ ਮੇਰੀ ਵੀਰਾਂ ਨੂੰ ਹੋਰਾਂ ਨੂੰ ਵੀ ਰਿਕੁਐਸਟ ਹੈ ਵੀ pdfa ਦੇ ਮੈਂਬਰ ਬਣੋ ਤੇ ਸਾਈਲੇਜ ਵਧੀਆ ਸਾਈਲੇਜ ਪਾਉਣਾ ਸਿੱਖੋ, ਤੇ ਉੱਥੋਂ ਤੁਸੀਂ ਹੁਣ ਜਿਵੇਂ ਵੀ ਹੋਰ ਵੀ ਆਪਾਂ ਸਾਈਲੇਜ ਨੂੰ ਕਿਵੇਂ ਵਧੀਆ ਬਣਾ ਸਕਦੇ ਹਾਂ ਜੀ।
ਅਹ ਠੀਕ ਹੈ ਬਾਈ, ਫਿਰ ਸਾਨੂੰ ਤੁਸੀਂ ਇਹਦੇ ਬਾਰੇ ਦੱਸੋ ਵੀ ਜਿਹੜਾ ਵਧੀਆ ਕੁਆਲਿਟੀ ਦਾ ਜਿਹੜਾ ਅਚਾਰ ਹੈਗਾ, ਵਧੀਆ ਕੁਆਲਿਟੀ ਦਾ ਸਾਈਲੇਜ ਆ, ਉਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਮੈਨੇਜ ਕਰੀਏ, ਕਿਸ ਤਰੀਕੇ ਦੇ ਨਾਲ ਉਹਨੂੰ ਆਪਾਂ ਵਧੀਆ, ਇਹਦੀ ਕੁਆਲਿਟੀ ਆਪਾਂ ਕਿਸ ਤਰੀਕੇ ਦੇ ਨਾਲ ਵਧੀਆ ਕਰ ਸਕਦੇ ਹਾਂਗੇ?
ਜਿਹੜਾ ਬਈ ਸਾਈਲੇਜ ਆ, ਸਾਈਲੇਜ ਕੋਈ ਇੱਕ ਦਿਨ 'ਚ ਨਹੀਂ ਬਣ ਜਾਂਦਾ। ਸਾਈਲੇਜ ਬਣਾਉਣ ਲਈ ਤੁਹਾਨੂੰ ਸਮਾਂ ਲੱਗਦਾ ਗਾ, ਠੀਕ ਹੈ। ਸਾਈਲੇਜ ਜਦੋਂ ਆਪਾਂ ਮੱਕੀ ਬੀਜਣੀ ਆ ਉਦੋਂ ਤੋਂ ਲੈ ਕੇ ਆਪਾਂ ਨੂੰ ਸਾਈਲੇਜ ਬਾਰੇ ਸੋਚਣਾ ਪਊ। ਜੇ ਆਪਾਂ ਖਰੀਦਦੇ ਵੀ ਆ, ਵਧੀਆ ਕੁਆਲਿਟੀ ਦਾ ਬੀਜ ਲੈਣਾ ਪਹਿਲਾਂ ਆਪਾਂ, ਫਿਰ ਉਹਨੂੰ ਵਧੀਆ ਤੌਰ ਤਰੀਕੇ ਨਾਲ ਵਧੀਆ ਰੇਹ ਪਾ ਕੇ, ਵਧੀਆ ਖਾਦ ਪਾ ਕੇ ਉਹਨੂੰ ਫੇਰ ਬੀਜੀ ਜਾਵੇ ਤੇ ਸਹੀ ਟਾਈਮ ਤੇ, ਸਾਰਿਆਂ ਤੋਂ ਵੱਡੀ ਹੈਗਾ ਸਹੀ ਟਾਈਮ ਤੇ ਉਹਦੀ ਕਟਾਈ ਹੋਵੇ। ਘੱਟੋ ਘੱਟ ਜਿੱਦੇ ਆਪਾਂ ਵੀਰੇ ਸਾਈਲੇਜ ਪਾਉਣਾ ਉਹਦੇ ਤੀਹ ਪਰਸੈਂਟ ਡਰਾਈ ਮੈਟਰ ਹੋਣਾ ਚਾਹੀਦਾ ਗਾ।
ਠੀਕ ਹੈ ਜੀ।
ਠੀਕ ਹੈ, ਡਰਾਈ ਮੈਟਰ ਸਹੀ ਜੱਟ ਤਰੀਕੇ ਨਾਲ ਕਿਵੇਂ ਚੈੱਕ ਕਰ ਸਕਦੇ ਹਾਂ? ਛੱਲੀ ਨੂੰ ਤੋੜੋ ਤੇ ਉਹਨੂੰ ਦਬਾ ਕੇ ਦੇਖੋ ਦਾਣਾ, ਉਹਦੇ ਵਿੱਚੋਂ ਦੁੱਧ ਨਹੀਂ ਨਿਕਲਣਾ ਚਾਹੀਦਾ। ਜੇ ਦੁੱਧ ਨਹੀਂ ਨਿਕਲਦਾ, ਲਗਭਗ ਤੁਹਾਡੀ ਮੱਕੀ ਤੀਹ ਪਰਸੈਂਟ ਡਰਾਈ ਮੈਟਰ ਤੇ ਹੈਗੀ ਆ ਤੇ ਅੱਜ ਤੁਹਾਡੀ ਮੱਕੀ ਸਾਈਲੇਜ ਪਾਉਣ ਦੇ ਸਟੇਜ ਤੇ ਹੈਗੀ। ਇੱਥੇ ਕੀ ਹੁੰਦਾ ਜ਼ਿਮੀਂਦਾਰ ਵੀਰੇ, ਮੌਸਮ ਖਰਾਬ ਵਗੈਰਾ ਜਾਂ ਹੋਰ ਹੁੰਦਾ, ਉਹਨਾਂ ਨੇ ਪਿਛਲੇ ਸਾਲ ਦੇਖਿਆ ਆਪਾਂ ਬਹੁਤ ਹਜੇ ਛੱਲੀਆਂ ਲੱਗਣੀਆਂ ਸਟਾਰਟ ਹੀ ਹੁੰਦੀਆਂ ਸੀ, ਵੱਢ ਕੇ ਪਾਤਾ, ਉੱਥੇ ਤੁਹਾਨੂੰ ਫਾਇਦੇ ਨਹੀਂ, ਉਹਦੇ ਨੁਕਸਾਨ ਹੀ ਹੋਣਗੇ। ਤੇ ਸੋ ਵੀ ਆਪਾਂ ਨੂੰ ਵੀ ਸਹੀ ਮੱਕੀ ਅਚਾਰ ਦਾ ਸਮਾਂ ਹੈਗਾ, ਜੋ ਛੱਲੀ ਪੱਕ ਗਈ ਆਪਣੀ, ਜਿਹੜੀ ਭੁੰਨਣ ਵਾਲੀ ਸਟੇਜ ਹੁੰਦੀ ਉਦੋਂ ਦੋ ਚਾਰ ਦਿਨ ਟੱਪ ਹੀ ਜਾਵੇ, ਘੱਟੋ ਘੱਟ ਸੌ ਇੱਕ ਸੌ ਪੰਜ ਦਿਨ ਦੀ ਮੱਕੀ ਹੋ ਜਾਂਦੀ ਆ। ਛੱਲੀ 'ਚੋਂ ਦੁੱਧ ਨਿਕਲਣ ਲੱਗ ਹਟ ਗਿਆ ਜਦੋਂ, ਉਦੋਂ ਬਾਅਦ ਆਪਾਂ ਉਹਨਾਂ ਕੱਟ ਕੇ ਸਾਈਲੇਜ ਪਾਈਏ।
ਠੀਕ ਹੈ ਬਈ, ਜਿਵੇਂ ਦੋ ਤਰ੍ਹਾਂ ਦੀ ਮੱਕੀ ਹੁੰਦੀ ਹੈ, ਜਿਵੇਂ ਇੱਕ ਆਲੂ ਵਾਲੀ ਹੁੰਦੀ ਹੈ ਤੇ ਕਣਕ ਵਾਲੀ ਹੁੰਦੀ ਹੈ, ਇਹਨਾਂ ਦੇ ਵਿੱਚ ਬਈ ਕੋਈ ਅੰਤਰ ਵਗੈਰਾ ਹੁੰਦਾਗਾ? ਤੇ
ਨਹੀਂ, ਇਹਨਾਂ 'ਚ ਵੀਰੇ ਕੋਈ ਜ਼ਿਆਦਾ ਅੰਤਰ ਹੈ ਨਹੀਂਗਾ। ਜਿਹੜੀ ਉਹ ਤੁਹਾਨੂੰ ਰਿਪੋਰਟਾਂ ਵੀ ਸ਼ੇਅਰ ਕਰ ਦਾਂਗੇ, ਸਾਡੇ ਦੋਨੇ ਪਿੱਟਾਂ ਦੀਆਂ ਰਿਪੋਰਟਾਂ ਆਈਆਂ ਤੇ ਕੋਈ ਜ਼ਿਆਦਾ ਨਹੀਂਗਾ। ਉਹਦਾ ਪਤਾ ਕੀ ਹੈਗਾ, ਜੇ ਤੁਹਾਡੇ ਡੇਢ ਸੌ ਕੁਆਟਲੀ ਕਣਕ ਵਾਲੇ ਬਾਣ ਦੀ ਮੱਕੀ ਆ ਤੇ ਡੇਢ ਸੌ ਕੁਆਟਲੀ ਆਲੂ ਵਾਲੇ ਬਾਣ ਦੀ ਮੱਕੀ ਆ ਤੇ ਸੇਮ ਹੀ ਛੱਲੀ ਆ ਦੋਨਾਂ ਤੇ, ਜੇ ਉਸ ਤਰ੍ਹਾਂ ਦੀ ਵੱਢ ਕੇ ਪਾਵਾਂਗੇ ਆਪਾਂ ਤਾਂ ਸੇਮ ਹੀ ਸੇਮ ਹੀ ਰਿਜ਼ਲਟ ਆਊਗਾ, ਕੋਈ ਉੱਨੀ ਵੀਹ ਦਾ ਫਰਕ ਹੋ ਸਕਦਾ। ਇੱਕ ਮੱਕੀ ਆਲੂ ਵਾਲੀ ਤੁਸੀਂ ਉਹਦੇ ਵਿੱਚ ਵੀ ਦਾਣਾ ਜ਼ਿਆਦਾ ਹੈਗਾ, ਕਣਕ ਵਾਲੀ 'ਚ ਦਾਣਾ ਘੱਟ ਹੈਗਾ ਤੇ ਝਾੜ ਉੱਪਰ ਨੀਚੇ ਆ, ਉੱਥੇ ਤੁਸੀਂ ਦੋਨਾਂ ਦਾ ਕੰਪੇਅਰ ਕਰੋਗੇ ਤੁਹਾਨੂੰ ਰਿਜ਼ਲਟ ਡਿਫਰੈਂਟ ਆਊਗਾ।
ਠੀਕ ਹੈ ਬਈ, ਜਿਹੜਾ ਇਹਦਾ ਕੁਤਰਾ ਹੁੰਦਾ ਮੱਕੀ ਦਾ, ਜਦੋਂ ਆਪਾਂ ਕੁਤਰਦੇ ਆਂਗੇ ਹਨਾ, ਉਹ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈਗਾ, ਤੇ ਜਿਹੜਾ ਆਪਾਂ ਖੇਤੋਂ ਇਹਨੂੰ ਲਿਆ ਕੇ ਪਿੱਟ ਦੇ ਵਿੱਚ ਪਾਉਣੇ ਆਗੇ ਅਚਾਰ ਨੂੰ, ਉਹਨੂੰ ਕਿਸ ਤਰੀਕੇ ਨਾਲ ਕੀ ਕੀ ਸਾਵਧਾਨੀਆਂ ਸਾਨੂੰ ਵਰਤਣੀਆਂ ਚਾਹੀਦੀਆਂ ਨੇਗੀਆਂ, ਇਹਦੇ ਬਾਰੇ ਵੀ ਦੱਸੋ।
ਇੱਕ ਤਾਂ ਵੀਰੇ ਜਿਹੜਾ ਕੁਤਰਾ ਗਾ ਉਹਨੂੰ ਜ਼ਿਆਦਾ ਬਰੀਕ ਨਹੀਂ ਕਰਨਾ ਆਪਾਂ, ਜ਼ਿਆਦਾ ਬਰੀਕ ਨਹੀਂ ਕਰਨਾ, ਜ਼ਿਆਦਾ ਮੋਟਾ ਨਹੀਂ ਕਰਨਾ। ਮੇਨ ਆਪਾਂ ਫੋਕਸ ਕਰਨਾ ਦਾਣੇ ਤੇ, ਠੀਕ ਹੈ। ਜਿਹੜਾ ਦਾਣਾ ਗਾ ਮੱਕੀ ਦਾ ਉਹਦੇ ਕਮ ਸੇ ਕਮ ਦੋ ਟੁਕੜੇ ਹੋ ਜਾਣ, ਦੋ ਤੋਂ ਜ਼ਿਆਦਾ ਹੁੰਦੇ ਜਿੰਨਾ ਵਧੀਆ ਫਾਇਦਾ, ਆਪਾਂ ਨੂੰ ਨੁਕਸਾਨ ਨਹੀਂਗਾ। ਠੀਕ ਹੈ, ਜੇ ਦਾਣਾ ਸਾਬਤਾ ਰਹੂਗਾ ਉਹਦਾ ਆਪਾਂ ਨੂੰ ਨੁਕਸਾਨ ਉਹ ਗੋਹੇ ਰਾਹੀਂ ਨਿਕਲ ਜੂਗਾ। ਤੇ ਵਧੀਆ ਜਿਹੜੀ ਫੋਰ ਰੋ ਚੱਲਦੀਆਂ ਅੱਜ ਕੱਲ੍ਹ ਜਾਂ ਉਦੋਂ ਵੀ ਵਧੀਆ ਮਸ਼ੀਨਾਂ ਗੀਆਂ, ਲੋਕਾਂ ਨੇ ਕਰੋੜ ਕਰੋੜ ਪੰਜਾਹ ਪੰਜਾਹ ਲੱਖ ਰੁਪਇਆ ਇਨਵੈਸਟ ਕਰਿਆ ਹੋਇਆ, ਆਪਾਂ ਉਹਨਾਂ ਨੂੰ ਵੀ ਮੌਕਾ ਦੇ ਸਕਦੇ ਆਂਗੇ। ਉਹਦੇ ਨਾਲ ਤੁਹਾਡਾ ਸਾਈਲੇਜ ਹੋਰ ਵੀ ਬੈਸਟ ਹੋਊਗਾ। ਤੇ ਜਿਹਦੇ ਵਿੱਚ ਤੁਹਾਡਾ ਜਿਹੜਾ ਦਾਣਾ ਗਾ, ਜਿਹੜੀ ਫੋਰ ਰੋ ਆ ਉਹ ਦਾਣਾ ਬਿਲਕੁਲ ਕ੍ਰਸ਼ ਕਰ ਦਿੰਦੀ ਆ ਸਿੰਗਲ ਰੋ ਦੇ ਮੁਕਾਬਲੇ। ਸਿੰਗਲ ਰੋ 'ਚ ਦਾਣਾ ਰਹਿ ਜਾਂਦਾ, ਫੋਰ ਰੋ ਦੇ ਵਿੱਚ ਦਾਣਾ ਕੋਈ ਨਹੀਂ ਰਹਿੰਦਾ। ਉੱਥੇ ਬੰਦਾ ਕੀ ਕਹਿੰਦੇ ਆ ਬਈ ਸਿੰਗਲ ਰੋ ਬਾਰੇ ਜਿਵੇਂ ਆਉਂਦੇ ਆਗੇ ਜਾਂ ਹੋਰ ਵੀ ਬਈ ਜਮਾ ਚੂਰੀ ਬਣਾਈ ਜਾਂਦੇ ਆ ਜ਼ਿਆਦੇ। ਆਪਾਂ ਨੂੰ ਜੇ ਆਪਾਂ ਉਹਦਾ ਟੋਕਾ ਜ਼ਿਆਦੇ ਬਰੀਕ ਕਰਦੇ ਆ, ਉਹਦੇ ਨਾਲ ਵੀ ਆਪਾਂ ਨੂੰ ਨੁਕਸਾਨ ਆ, ਆਪਣੀ ਫੈਟ ਐਸ ਐਨ ਐਫ ਦੋਨੇ ਘੱਟ ਜਾਂਦੀਆਂ ਗੀਆਂ ਜ਼ਿਆਦੇ ਬਰੀਕ ਹੋਣ ਨਾਲ ਵੀ।
ਠੀਕ ਹੈ ਜੀ।
ਆਪਾਂ ਜ਼ਿਆਦੇ ਨਹੀਂ ਘਟਾਉਣਾ, ਫੋਰ ਰੋ ਨਾਲ ਆਪਾਂ ਚਾਰ ਪਾਉਣ ਦੀ ਕੋਸ਼ਿਸ਼ ਕਰੋ, ਆਪਦੀ ਨਹੀਂ ਹੈਗੀ ਆਪਾਂ ਕਿਰਾਏ ਤੇ ਪਾ ਲਓ, ਉਹਦੇ ਨਾਲ ਆਪਣਾ ਸਮਾਂ ਵੀ ਬਹੁਤ ਬਚਦਾ। ਜੇ ਆਪਣਾ ਸਾਈਲੇਜ ਜਿਹੜੀ ਪਿੱਟ ਹੈਗੀ ਉਹਨੂੰ ਕੋਸ਼ਿਸ਼ ਕਰਨੀ ਵੀ ਪੰਜ ਛੇ ਦਿਨਾਂ 'ਚ ਆਪਾਂ ਪਿੱਟ ਬੰਦ ਕਰ ਦਈਏ, ਠੀਕ ਹੈ। ਜੇ ਆਪਾਂ ਜ਼ਿਆਦਾ ਲੈਵਲ ਤੇ ਪੰਜਾਹ ਕਿੱਲੇ ਸੱਠ ਕਿੱਲੇ ਪਾਉਣੇ ਆ, ਸਿੰਗਲ ਰੋ ਨਾਲ ਨਹੀਂ ਪੋਸੀਬਲ ਹੈਗੇ। ਫੋਰ ਅੱਜ ਕੱਲ੍ਹ ਵਧੀਆ ਆਪਣੇ ਕੋਲੇ ਅਲਟਰਨੇਟਿਵ ਸੋਲੂਸ਼ਨ ਆ ਗਿਆ ਵੀ ਫੋਰ ਰੋ ਮਸ਼ੀਨਾਂ ਤੇ ਬਹੁਤ ਜਾਇਜ਼ ਖਰਚੇ ਦੀ ਚਾਰ ਪੈ ਜਾਂਦਾ ਗਾ ਤੇ ਟਾਈਮ ਬਹੁਤ ਛੇਤੀ ਵੀ ਸਾਈਲੇਜ ਬਹੁਤ ਛੇਤੀ ਪੈ ਜਾਂਦਾ, ਟਾਈਮ ਬਹੁਤ ਘੱਟ ਲੱਗਦਾ ਉਹਦੇ ਵਿੱਚ ਆਪਾਂ ਨੂੰ।
ਤੇ ਇਹਨੂੰ ਬਈ ਪ੍ਰੈਸਿੰਗ ਵਗੈਰਾ ਕਿਸ ਤਰੀਕੇ ਨਾਲ ਕਰਨੀ ਚਾਹੀਦੀ ਹੁੰਦੀ ਹੈ?
ਪ੍ਰੈਸਿੰਗ ਵੀਰੇ ਖੇਤ 'ਚੋਂ ਆ ਗਿਆ, ਜਿਵੇਂ ਪਿੱਟ ਦੇ ਵਿੱਚ ਵਿਛਾਓ ਉਹਨੂੰ, ਇੱਕ ਫੁੱਟ ਦੀ ਤਹਿ ਲਾ ਲਓ, ਇੱਕ ਫੁੱਟ ਤੋਂ ਜ਼ਿਆਦਾ ਨਾ ਲਾਓ। ਇੱਕ ਫੁੱਟ ਫੁੱਟ ਕਰਕੇ ਉਹਦੇ ਉੱਪਰ ਟਰੈਕਟਰ ਚੱਲੀ ਜਾਂਦਾ, ਪੂਰੀ ਲਤੜਾਈ ਜਿੰਨੀ ਵੱਧ ਤੋਂ ਵੱਧ ਹੈਵੀ ਟਰੈਕਟਰ ਨਾਲ ਕਰ ਸਕਦੇ ਆ ਉਨੀ ਆਪਾਂ ਕਰੀਏ।
ਠੀਕ ਹੈ ਜੀ।
ਤੇ ਨਾਲ ਜਿਵੇਂ ਸਾਈਲੇਜ ਸੇਵਰ ਆ ਰਹੇ ਆ pdfa ਦੇ, ਤੇ ਉਹ ਤੁਸੀਂ ਉਹਦੇ ਉੱਪਰ ਸਪਰੇਅ ਕਰ ਸਕਦੇ ਹੋਗੇ ਤੇ ਨਾਲ ਹੀ ਸਪਰੇਅ ਕਰੀ ਚੱਲੋ। ਜਿਵੇਂ ਅਸੀਂ ਤੁਸੀਂ ਦੇਖਿਆ ਹੀ ਆ, ਉਦੋਂ ਆਪਾਂ ਸਾਈਲੇਜ ਪਾਉਂਦੇ ਸੀ ਵੀ ਇੱਕ ਫੁੱਟ ਦੀ ਤਹਿ ਲਾ ਲੈਂਦੇ ਸੀ ਤੇ ਸਪਰੇਅ ਕਰ ਦਿੰਦੇ ਸੀ, ਇੱਕ ਫੁੱਟ ਦੀ ਤਹਿ ਲਾ ਕੇ ਸਪਰੇਅ ਕਰਦੇ ਤੁਰ ਜਾਂਦੇ ਆ।
ਹਾਂ, ਸਪਰੇਅ ਕਰਦੇ ਸੀਗੇ ਆਪਾਂ।
ਉਹਦੇ ਨਾਲ ਸਾਈਲੇਜ ਦੀ ਕੁਆਲਿਟੀ ਹੋਰ ਵੀ ਸੁਧਰ ਜਾਂਦੀ ਆ, ਪੀਐਚ ਲੈਵਲ ਛੇਤੀ ਡਾਊਨ ਹੁੰਦਾ, ਜਿਹੜੀ ਫਰਮੂਟੇਸ਼ਨ ਅਚਾਰ ਦੇ ਵਿੱਚ ਹੋਣੀ ਉਹ ਵਧੀਆ ਵੀ ਗੁੱਡ ਕੁਆਲਿਟੀ ਦੀ ਤੇ ਛੇਤੀ ਸਟਾਰਟ ਹੋ ਜਾਂਦੀ ਹੈਗੀ। ਤੇ ਜਿਹੜਾ ਹੈਗਾ ਵੀ ਸਮੈਲ ਆ ਜਿਹੜੀ ਉਹ ਵੀ ਬਹੁਤ ਵਧੀਆ ਆਉਂਦੀ ਹੈਗੀ ਤੇ ਅਚਾਰ ਠੰਡਾ ਵੀ ਰਹਿੰਦਾ ਹੈਗਾ। ਇੱਕ ਇਹਦੇ ਨਾਲ ਤੁਹਾਨੂੰ ਵੀ ਜਿਹੜੀ ਸ਼ਰਿੰਕੇਜ ਆ, ਲਾਸ ਕਹਿ ਦਿੰਦੇ ਆ, ਉਹ ਲਾਸ ਵੀ ਘੱਟ ਹੁੰਦਾ। ਜਿੰਨਾ ਕੁ ਆਪਣਾ ਸਾਈਲੇਜ ਸੇਵਰ ਤੇ ਖਰਚਾ ਆਊਗਾ ਉਹ ਆਪਣਾ ਲਾਸ ਰਾਹੀਂ ਪੂਰਾ ਹੋ ਜਾਂਦਾ ਗਾ।
ਠੀਕ ਹੈ। ਇਹ ਬਈ ਜਿਹੜਾ ਠੰਡਾ ਅਚਾਰ ਤੁਸੀਂ ਦੱਸ ਰਹੇ ਹੋ, ਇਹ ਠੰਡਾ ਅਚਾਰ ਸਹੀ ਹੁੰਦਾ ਹੈਗਾ? ਕਈ ਵਾਰੀ ਆਪਾਂ ਦੇਖਦੇ ਹਾਂ ਵੀ ਅਚਾਰ ਗਰਮ ਵੀ ਰਹਿ ਜਾਂਦਾ ਪੱਟਣ ਵੇਲੇ, ਜਦੋਂ ਪੱਟਦੇ ਆ ਕਈ ਵਾਰ ਗਰਮ ਹੁੰਦਾ ਉਹ।
ਨਹੀਂ, ਗਰਮ ਨਹੀਂ ਹੁੰਦਾ ਵੀਰੇ। ਜਦੋਂ ਪੱਟਾਂਗੇ ਆਪਾਂ, ਮੇਨ ਹੈਗਾ ਵੀ ਆਪਾਂ ਘੱਟੋ ਘੱਟ ਚਾਰ ਇੰਚੀ ਤਹਿ ਪੱਟੀਏ। ਟੋਏ ਨੂੰ ਉਸ ਤਰ੍ਹਾਂ ਤੁਸੀਂ ਲੰਮਾ ਚੌੜਾ ਕਰ ਲਿਓ, ਜ਼ਿਆਦਾ ਉੱਚਾ ਤੇ ਚੌੜਾ ਨਾ ਕਰਿਓ। ਜ਼ਿਆਦਾ ਚੌੜਾ, ਜਿਹੜੇ ਵੀਰ ਮੇਰੇ ਭਾਈ ਵੀ ਥੋੜਾ ਅਚਾਰ ਪਾਉਂਦੇ ਉਹਨਾਂ ਨੂੰ ਕੋਸ਼ਿਸ਼ ਇਹੀ ਆ ਵੀ ਇਹਨੂੰ ਜ਼ਿਆਦਾ ਚੌੜਾ ਨਾ ਕਰੋ ਤੇ ਜ਼ਿਆਦਾ ਉੱਚਾ ਨਾ ਕਰੋ, ਲੰਬਾਈ ਵਧਾ ਲਓ ਵੀ ਜਿਹੜਾ ਤੁਹਾਡਾ ਚਾਰ ਇੰਚੀ ਤਹਿ ਡੇਲੀ ਪੱਟੀ ਜਾਵੇ। ਵਿੱਚ ਆਪਣਾ ਨੁਕਸਾਨ ਕੀ ਹੋਇਆਗਾ, ਆਪਾਂ ਟੋਏ ਚੌੜੇ ਤੇ ਉੱਚੇ ਜ਼ਿਆਦਾ ਕਰ ਲਏ, ਉਹ 'ਚ ਪੱਟਿਆ ਘੱਟ ਜਾਂਦਾ ਸੀ, ਅਗਲੇ ਦਿਨ ਪੱਟਦੇ ਸੀ ਉੱਲੀ ਲੱਗ ਜਾਂਦੀ ਸੀ। ਲੋਕ ਆਪਦੀਆਂ ਗਲਤੀਆਂ ਨੂੰ ਬਚਾਉਣ ਲਈ ਸਾਈਲੇਜ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਹੈਗੇ, ਜਦ ਕਿ ਇਹ ਸੱਚਾਈ ਨਹੀਂ ਹੈਗੀ। ਅਸੀਂ ਪਿਛਲੇ ਦਸ ਸਾਲਾਂ ਤੋਂ ਪਾ ਰਹੇ ਹਾਂ, ਤੁਹਾਨੂੰ ਜਿਵੇਂ ਦੱਸਿਆ ਵੀ ਦੋ ਤਿੰਨ ਕਿੱਲਿਆਂ ਤੋਂ ਸਟਾਰਟ ਹੋਏ ਸੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਪਿਛਲੇ ਸਾਲ ਅਸੀਂ ਸੌ ਕਿੱਲੇ ਦਾ ਪਾਇਆਗਾ। ਪਿਛਲੇ ਸਾਲ ਸਾਡੇ ਕੋਲੇ ਪਿਆ, ਇਸ ਸਾਲ ਪੰਜਾਹ ਸੱਠ ਕਿੱਲਿਆਂ ਦਾ ਸਾਈਲੇਜ ਪਾਉਣਾਗਾ। ਤੇ ਜੇ ਹੁਣ ਆਪਾਂ ਪੰਜਾਹ ਪੰਜਾਹ ਲੱਖ ਰੁਪਈਏ ਦਾ ਸਾਈਲੇਜ ਪਾ ਕੇ ਖੁੱਲੇ ਅਸਮਾਨ ਥੱਲੇ ਨੱਪ ਦਿਆਂਗੇ, ਜੇ ਸਾਨੂੰ ਕੋਈ ਰਿਜ਼ਲਟ ਆ ਰਿਹਾ ਉਹਦੇ ਵਿੱਚੋਂ ਫੇਰ ਹੀ ਨੱਪਦੇ ਆ ਨਾ।
ਬਿਲਕੁਲ ਬਿਲਕੁਲ।
ਸਾਈਲੇਜ ਵੀਰੇ ਇੰਨੀ ਭਰਪੂਰ ਮਾਤਰਾ ਦੀ ਚੀਜ਼ ਹੈਗੀ, ਠੀਕ ਹੈ, ਇਹਦੇ ਇਹ ਖਾ ਕੇ ਮੇਲਿਆਂ ਦੇ ਵਿੱਚ ਸੱਤਰ ਬਹੱਤਰ ਬਹੱਤਰ ਲੀਟਰ ਦੁੱਧ ਦੇ ਰਹੀਆਂ ਗਾਈਆਂ। ਜੇ ਕਿਸੇ ਨੂੰ ਸ਼ੱਕ ਆ ਫਿਰ ਵੀ pdfa ਦੇ ਮੇਲੇ ਜੇ ਕਿਸੇ ਨੂੰ ਜਗਰਾਵਾਂ ਜਾਣ ਦਾ ਮੌਕਾ ਮਿਲੇ ਉੱਥੇ ਦੇਖਿਓ, ਜਿਹੜੀ ਮਿਲਕਿੰਗ ਦੇ ਗਾਈਆਂ ਚੱਲ ਰਹੀਆਂ ਗੀਆਂ ਤੇ ਉਹਨਾਂ ਨੇ ਸਾਈਲੇਜ ਤੇ ਫੀਡ ਦੋ ਚੀਜ਼ਾਂ ਹੀ ਤੇ ਬਹੱਤਰ ਬਹੱਤਰ ਲੀਟਰ ਦੁੱਧ ਦੇ ਰਹੀਆਂ ਵੀਰੇ ਉਹ। ਸਾਈਲੇਜ ਤੇ ਹਰੇ ਚਾਰੇ 'ਚ ਫਰਕ ਕੀ ਹੈਗਾ? ਇਹਦੇ ਵਿੱਚ ਫਰਕ ਕੀ ਹੈ? ਜਿਹੜਾ ਹਰਾ ਗਾ, ਪਹਿਲਾਂ ਆਪਾਂ ਚਲੋ ਵੱਢਣ ਲੱਗ ਗਏ, ਬਿਲਕੁਲ ਹਰਾ ਹੋਊਗਾ, ਤੁਹਾਡਾ ਪਸ਼ੂ ਮੋਕ ਮਾਰੂਗਾ, ਠੀਕ ਹੈ। ਉਸ ਤੋਂ ਬਾਅਦ ਉਹ ਪੱਕ ਗਿਆ, ਸਹੀ ਸਟੇਜ ਆ ਗਈ ਦੁੱਧ ਵਾਲੀ ਇੱਕ ਪੰਦਰਾਂ ਕੁ ਦਿਨਾਂ ਲਈ, ਫਿਰ ਉਸ ਤੋਂ ਬਾਅਦ ਸਟੇਜ ਆ ਗਈ ਪੱਕੀ ਹੋਈ। ਪਸ਼ੂ ਦਾ ਜਿਹੜਾ ਰਿਊਮਨ ਆ ਉਹ ਸੈੱਟ ਨਹੀਂ ਬਹਿੰਦਾ, ਇਨਬੈਲੈਂਸ ਹੋ ਜਾਂਦਾ, ਕਦੇ ਜ਼ਿਆਦਾ ਹਰਾ, ਕਦੇ ਪੱਕਿਆ ਹੋਇਆ, ਕਦੇ ਕੱਚਾ, ਠੀਕ ਹੈ। ਉਹਦੇ ਨਾਲ ਰਿਊਮਨ ਇਨਬੈਲੈਂਸ ਹੋਣ ਕਰਕੇ ਕਦੇ ਤੁਹਾਡੀ ਫੈਟ ਘਟ ਗਈ, ਕਦੇ ਤੁਹਾਡੀ ਵੱਧ ਗਈ, ਇਹੀ ਤੁਹਾਡੀ ਪ੍ਰੋਬਲਮ ਰਹਿੰਦੀ ਹੈਗੀ।
ਸਾਈਲੇਜ ਸਾਈਲੇਜ ਕਿੱਥੋਂ ਆਇਆ? ਜਦੋਂ ਸਹੀ ਪੂਰੀ ਦੁੱਧ ਵਾਲੀ ਸਟੇਜ ਆ ਗਈ, ਸਟਾਰਚ, ਪ੍ਰੋਟੀਨ, ਡਰਾਈ ਮੈਟਰ ਸਾਰਾ ਪੂਰਾ ਗਾ, ਉਦੋਂ ਆਪਾਂ ਉਹਨੂੰ ਪ੍ਰੋਪਰ ਢੰਗ ਨਾਲ ਵੱਢ ਕੇ, ਠੀਕ ਹੈ, ਇੱਕ ਤਰ੍ਹਾਂ ਨਾਲ ਪਿੱਟ ਦੇ ਵਿੱਚ ਸਟੋਰ ਕਰ ਲੈਣਾ, ਦੱਬ ਦੇਣਾਗਾ, ਠੀਕ ਹੈ, ਉਹ ਸਾਰਾ ਸਾਲ ਉਹਦਾ ਸੇਮ ਹੀ ਰਹੂਗਾ, ਠੀਕ ਹੈ।
ਠੀਕ ਹੈ ਬਈ।
ਹੁਣ ਜਿਵੇਂ ਆਪਾਂ ਕਹਿ ਰਹੀਏ ਵੀ ਆਪਾਂ ਅੰਬ ਦਾ ਅਚਾਰ ਪਾਉਣੇ ਆ ਜਾਂ ਆਪਾਂ ਮੁਰੱਬੇ ਪਾਉਣੇ ਆਗੇ, ਉਹ ਵੀ ਇੱਕ ਤਰ੍ਹਾਂ ਨਾਲ ਆਪਾਂ ਉਹਨੂੰ ਪ੍ਰੋਪਰ ਚੀਜ਼ ਨੂੰ ਜਿਹੜਾ ਉਹਦਾ ਫਾਰਮੂਲਾ ਉਹਦੇ ਹਿਸਾਬ ਨਾਲ ਉਹਨੂੰ ਸਟੋਰ ਕਰਤੀ ਤੇ ਉਸ ਹਿਸਾਬ ਨਾਲ ਵਰਤ ਰਹੇ ਆ। ਫਿਰ ਆਪਾਂ ਮੁਰੱਬਾ ਖਾਂਦੇ ਆ ਸੇਬ ਦਾ, ਉਹਨੂੰ ਇੱਕ ਤਰ੍ਹਾਂ ਨਾਲ ਆਪਾਂ ਕੱਟ ਕੇ ਜਾਂ ਔਲੇ ਦਾ ਜੋ ਵੀ ਸਾਂਭ ਲਿਆ ਖੰਡ ਦੇ ਵਿੱਚ, ਫਿਰ ਉਹ ਵੀ ਕਹਿ ਦਿਓ ਵੀ ਉਹ ਵੀ ਜ਼ਹਿਰ ਹੈਗੀ, ਖਾਣਾ ਨਹੀਂ ਚਾਹੀਦਾ, ਇਨਸਾਨ ਖਾਂਦੇ ਆਪਾਂ, ਉਹ ਵੀ ਇੱਕ ਤਰ੍ਹਾਂ ਦੀ ਪ੍ਰੋਪਰ ਸਟੇਜ ਤੇ ਜਦੋਂ ਪੱਕ ਗਿਆ ਉਦੋਂ ਉਹਨੂੰ ਆਪਾਂ ਕੱਟ ਕੇ ਦੱਬਤਾ ਤੇ ਉਹਦਾ ਹੋਰ ਵੀ ਵਧੀਆ ਰਿਜ਼ਲਟ ਆਉਂਦਾ ਗਾ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ ਬਿਲਕੁਲ। ਠੀਕ ਹੈ ਜੀ ਗੱਲ। ਤੇ ਬਈ ਜਿਹੜਾ ਇਹ ਅਚਾਰ ਹੁੰਦਾਗਾ, ਇਹਨੂੰ ਆਪਾਂ ਜਦੋਂ ਨੱਪ ਦਿੰਨੇ ਆ ਇੱਕ ਵਾਰੀ ਹਨਾ ਲਤੜਾਈ ਕਰਕੇ, ਤੇ ਫਿਰ ਆਪਾਂ ਨੂੰ ਕਿੰਨੇ ਦਿਨਾਂ ਬਾਅਦ ਖੋਲੀਏ ਵੀ ਜਿਹੜਾ ਆਪਾਂ ਨੂੰ ਵੀ ਪਾਉਣਾ ਸ਼ੁਰੂ ਕਰੀਏ ਪਸ਼ੂਆਂ ਨੂੰ, ਜਿਹਦਾ ਆਪਾਂ ਨੂੰ ਚੰਗਾ ਰਿਜ਼ਲਟ ਮਿਲੇ?
ਇਹਦਾ ਸਹੀ ਸਮਾਂ ਹੈਗਾ ਵੀਰੇ ਖੋਲਣ ਦਾ ਘੱਟੋ ਘੱਟ ਬੰਦ ਕਰਨ ਤੋਂ ਬਾਅਦ ਪੰਤਾਲੀ ਦਿਨ।
ਠੀਕ ਹੈ,
ਜੇ ਤੁਸੀਂ ਪੰਤਾਲੀ ਤੋਂ ਸੱਠ, ਪੈਂਹਠ, ਸੱਤਰ, ਠੀਕ ਹੈ, ਜਿੰਨਾ ਤੁਸੀਂ ਜ਼ਿਆਦਾ ਇੱਕ ਸੌ ਵੀਹ ਦਿਨ ਤੱਕ ਵੀ ਬੰਦ ਕਰ ਸਕਦੇ ਹੋ। ਜਿੰਨਾ ਜ਼ਿਆਦਾ ਬੰਦ ਕਰਕੇ ਰੱਖ ਲਓਗੇ ਤੁਹਾਨੂੰ ਜ਼ਿਆਦਾ ਰਿਜ਼ਲਟ ਆਊਗਾ, ਉਹਦੀ ਫਾਰਮੋਟੇਸ਼ਨ ਪੂਰੀ ਬੈਸਟ ਹੋ ਜੂ। ਜੇ ਦਾਣਾ ਸਾਬਤਾ ਵੀ ਰਹਿ ਗਿਆ ਆਪਣਾ, ਫਿਰ ਵੀ ਗੋਹੇ ਦੇ ਵਿੱਚ ਬਾਹਰ ਨਹੀਂ ਨਿਕਲੂਗਾ।
ਠੀਕ ਹੈ ਜੀ ਗੱਲ।
ਘੱਟੋ ਘੱਟ ਵੀ ਤੁਸੀਂ ਕੋਸ਼ਿਸ਼ ਕਰੋ ਵੀ ਤੁਸੀਂ ਨੱਬੇ ਕੁ ਦਿਨਾਂ ਦਾ ਸਾਈਲੇਜ ਜਿਹੜਾ ਐਕਸਟਰਾ ਲੈ ਕੇ ਚੱਲੋ, ਨੱਬੇ ਕੁ ਦਿਨਾਂ ਬਾਅਦ ਪਿੱਟ ਖੋਲੋ ਤੇ ਤੁਹਾਨੂੰ ਹੋਰ ਵੀ ਐਕਸਟਰਾ ਰਿਜ਼ਲਟ ਮਿਲੂਗਾ।
ਠੀਕ ਹੈ ਬਈ। ਜਿਵੇਂ ਆਪਾਂ ਤੂੜੀ ਹੁੰਦੀ ਹੈ ਜਿਹੜੀ, ਉਹ ਢਾਈ ਤਿੰਨ ਕਿਲੋ ਪਾ ਦਿੰਦੇ ਆ ਪਸ਼ੂ ਨੂੰ, ਉਵੇਂ ਅਚਾਰ ਦੀ ਕੀ ਸਹੀ ਮਾਤਰਾ ਕਿੰਨੀ ਜਿਹੜੀ ਆਪਾਂ ਪਸ਼ੂ ਨੂੰ ਪਾ ਸਕੀਏ? ਕਿਵੇਂ ਇਹ ਵੀ ਦੁੱਧ ਦੇ ਅਕੋਰਡਿੰਗ ਪਾਉਣਾ ਹੁੰਦਾ ਕਿ ਬਸ ਵੀ ਰਜਾਉਣ ਦੇ ਖਾਤਰ ਪਾਉਣਾ ਹੁੰਦਾ?
ਜਿਵੇਂ ਵੀਰੇ ਅਸੀਂ ਸਾਡਾ ਜਿਹੜਾ ਚਾਰ ਆ, ਚਾਰ ਬਣਨ ਤੋਂ ਬਾਅਦ ਅਸੀਂ ਉਹਦਾ ਟੈਸਟ ਕਰਾਉਣੇ ਹੈਗੇ, ਠੀਕ ਹੈ, ਵੀ ਉਹਦੀ ਨਿਊਟ੍ਰੀਸ਼ਨ ਵੈਲਿਊ ਕੀ ਹੈਗੀ, ਉਹ 'ਚ ਕਿੰਨਾ ਸਟਾਰਚ ਆ, ਕਿੰਨਾ ਡਰਾਈ ਮੈਟਰ ਆ, ਕਿੰਨੀ ਪ੍ਰੋਟੀਨ ਹੈਗੀ, ਠੀਕ ਹੈ, ਕਿੰਨਾ ਮੋਇਸਚਰ ਹੈਗਾ।
ਠੀਕ ਹੈ,
ਉਹਦੇ ਹਿਸਾਬ ਨਾਲ ਸਾਡੀ ਫਿਰ ਫੀਡ ਡਿਜ਼ਾਈਨ ਹੁੰਦੀ ਹੈਗੀ ਵੀ ਕਿੰਨੀ ਪ੍ਰੋਟੀਨ ਕਿ ਆਪਾਂ ਨੂੰ ਸਾਈਲੇਜ ਦੇ ਵਿੱਚੋਂ ਆ ਗਈ, ਕਿੰਨੀ ਆਪਾਂ ਐਕਸਟਰਾ ਦੇਣੀ ਹੈਗੀ, ਸਾਰੀਆਂ ਚੀਜ਼ਾਂ ਨੂੰ ਇੰਕਲੂਡ ਕਰਕੇ ਫਿਰ ਸਾਡੀ ਫਾਰਮੂਲੇਸ਼ਨ ਬਣਦੀ ਹੈਗੀ। ਫਿਰ ਉੱਥੇ ਅਸੀਂ ਕੀ ਕਰਨਾ ਹੁੰਦਾ, ਜਿਵੇਂ ਹੁਣ ਆਪਣੀ ਮਿਲਕਿੰਗ ਵਾਲਾ ਪੈਨ, ਉੱਥੇ ਤੀਹ ਕਿਲੋ ਸਾਈਲੇਜ ਪੈ ਰਿਹਾ ਹੈਗਾ, ਸੱਤ ਅੱਠ ਕਿਲੋ ਫੀਡ ਪੈ ਰਹੀ ਆ, ਉਹ ਸਾਰਾ ਵੀ ਜਿੰਨੀ ਐਨਰਜੀ ਪ੍ਰੋਟੀਨ ਆਪਾਂ ਨੂੰ ਸਾਈਲੇਜ ਤੋਂ ਮਿਲ ਗਈ ਉਹ ਠੀਕ ਹੈ, ਜਿਹੜੀ ਘਟਦੀ ਉਹ ਆਪਾਂ ਫੀਡ ਰਾਹੀਂ ਦੇ ਦੇਣੀ ਆ। ਤੇ ਤੂੜੀ ਆ, ਤੂੜੀ ਅਸੀਂ ਇੱਕ ਕਿਲੋ ਤੱਕ, ਇੱਕ ਤੋਂ ਡੇਢ ਕਿਲੋ ਤੱਕ ਪਸ਼ੂਆਂ ਨੂੰ ਪਾਉਣੇ ਹੈਗੇ।
ਠੀਕ ਹੈ ਜੀ ਗੱਲ। ਆ ਬਈ ਮੇਰੇ ਖਿਆਲ ਦੇ ਨਾਲ ਸਵਾਲ ਸਾਰੇ ਕੰਪਲੀਟ ਹੋ ਹੀ ਚੁੱਕੇ ਨੇਗੇ। ਜੇਕਰ
ਬਾਕੀ ਜਿਹੜਾ ਤੁਹਾਡਾ ਇੱਕ ਸਵਾਲ ਸੀਗਾ ਵੀ ਇੱਕ ਪਸ਼ੂ ਲਈ ਕਿੰਨਾ ਚਾਰ ਚਾਹੀਦਾ ਗਾ ਤੇ ਸਾਲ ਲਈ, ਉਹਦੇ ਵਿੱਚ ਹੈਗਾ ਗਾ ਜਿਵੇਂ ਤੁਸੀਂ ਹੁਣ ਜੇ ਸੋਚੋ ਵੀ ਤੀਹ ਕਿਲੋ ਆ, ਤੁਸੀਂ ਤੀਹ ਨਾਲ ਉਹਨੂੰ ਮਲਟੀਪਲਾਈ ਵੀ ਕਰ ਸਕਦੇ ਹੋ ਤਿੰਨ ਸੌ ਪੈਂਹਠ ਨਾਲ।
ਹਾਂ ਇਹ ਰਹਿ ਗਿਆ ਸੀਗਾ ਆਪਣਾ।
ਨਹੀਂ, ਜਿਹੜਾ ਸਾਡਾ ਵੀ ਜੱਟ ਤਰੀਕੇ ਵਾਲਾ ਹੈਗਾ ਵੀ ਅਸੀਂ ਇੱਕ ਪਸ਼ੂ ਲਈ ਸੌ ਕੁਆਟਲ ਤੇ ਅੱਧਾ ਕਿੱਲਾ, ਜੇ ਆਪਾਂ ਆਪਣੇ ਕੋਲੇ ਸੌ ਐਨੀਮਲ ਆ ਤਾਂ ਪੰਜਾਹ ਕਿੱਲਿਆਂ ਦਾ ਸਾਈਲੇਜ ਆਪਾਂ ਨੂੰ ਸਾਲ ਲਈ ਬਹੁਤ ਰਹੂਗਾ, ਠੀਕ ਹੈ। ਜੇ ਆਪਣੇ ਕੋਲੇ ਘੱਟ ਵੱਧ ਆਪਾਂ ਨੂੰ ਉਸ ਹਿਸਾਬ ਨਾਲ ਕਰ ਲਾਂਗੇ, ਇੱਕ ਪਸ਼ੂ ਲਈ ਅੱਧਾ ਕਿੱਲਾ ਸਾਈਲੇਜ ਦਾ ਬਹੁਤ ਬਹੁਤ ਰਹਿੰਦਾ ਗਾ, ਸਾਲ ਭਰ ਓਕੇ ਹੋ ਜਾਂਦਾ ਗਾ।
ਉਹਦੇ ਵਿੱਚ ਛੋਟੇ ਵੱਡੇ ਪਸ਼ੂ ਵਿੱਚ ਲਾ ਕੇ ਦੀ ਐਵਰੇਜ ਅੱਧੇ ਕਿੱਲੇ ਦੀ ਤੇ ਸੌ ਕੁਆਂਟਲ ਦੀ ਬਣ ਜਾਂਦੀ ਹੈ। ਇੱਕ ਵੀਰੇ ਹੋਰ ਗੱਲ ਹੈਗੀ ਜਿਹੜੀ ਵੀ ਮੈਂ ਉਹ ਦਿਖਾ ਰਹੇ ਸੀ ਵੀ ਫਾਰਮਰ ਨੇ ਪਿੱਟਾਂ ਬੰਦ ਕਰਤੀਆਂ। ਜੇ ਉਹਨਾਂ ਵਿੱਚ ਕੋਈ ਵੀ dairyfarm ਹੋਇਆ, ਠੀਕ ਹੈ, ਉਹਦੀ ਜ਼ਿੰਮੇਵਾਰੀ ਮੈਂ ਲੈਣਾ। ਜਿਹੜੇ ਪਿੱਟਾਂ ਬੰਦ ਕਰਨ ਵਾਲੇ ਵੀਰੇ ਉਹ ਸੀਗੇ ਜਿਨ੍ਹਾਂ ਨੇ ਪਿਛਲੇ ਸਾਲ ਮੱਕੀ ਬੀਜ ਲਈ, ਕਿਸੇ ਨਾਲ ਐਗਰੀਮੈਂਟ ਨਹੀਂ ਸੀ ਜਾਂ ਫੀਲਡ ਦੇ ਵਿੱਚ ਲੋੜ ਤੋਂ ਵੱਧ ਮੱਕੀ ਆ ਗਈ, ਉਹ ਵਿਕੀ ਨਹੀਂ, ਮੁੜ ਕੇ ਉਹਨਾਂ ਨੇ ਆਪਦੇ ਟੋਇਆਂ 'ਚ ਹੀ ਪਾ ਲਈ। ਹੁਣ ਉਹ ਟੋਏ ਬੰਦ ਕਰੀ ਜਾਂਦੇ, ਇਸ ਵਾਰੀ ਉਹਨਾਂ ਨੇ ਮੱਕੀ ਬੀਜੀ ਨਹੀਂ। ਉਹ ਲੋਕ ਵੀਡੀਓ ਬਣਾ ਬਣਾ ਦਿਖਾਈ ਜਾਂਦੇ ਵੀ ਚਾਰ ਵਾਲੇ ਟੋਏ ਬੰਦ ਕਰਤੇ। ਡੇਅਰੀ ਫਾਰਮਰ ਨੇ ਕਿਸੇ ਟੋਆ ਬੰਦ ਨਹੀਂ ਕਰਿਆ, ਸੌਂਕਾ ਦੀ ਇੱਕ ਅੱਧਾ ਟੋਆ ਹੋਰ ਵਧਾਤਾ।
ਠੀਕ ਹੈ ਜੀ। ਤਾਂ ਬਾਈ ਮੇਰੇ ਖਿਆਲ ਦੇ ਨਾਲ ਆਪਣੇ ਜਿਹੜੇ ਸਾਰੇ ਸਵਾਲ ਨੇਗੇ ਵੀਡੀਓ ਦੇ ਵਿੱਚ ਆ ਗਏ ਨੇਗੇ। ਕੁਝ ਕੁ ਸਵਾਲ ਰਹਿੰਦੇ ਵੀ ਹੋਣਗੇ, ਜਿਹੜੇ ਸਵਾਲ ਰਹਿੰਦੇ ਨੇਗੇ ਜੇਕਰ ਤੁਹਾਡੇ ਮਨਾਂ ਦੇ ਵਿੱਚ ਉਹ ਹੈਗੇ ਨੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਵਾਲ ਕਰਿਓ, ਅਸੀਂ ਤੁਹਾਨੂੰ ਵੀਡੀਓ ਹੋਰ ਬਣਾ ਕੇ ਉਹਦੇ ਵੀ ਸਵਾਲਾਂ ਦਾ ਜਵਾਬ ਜ਼ਰੂਰ ਦੇਵਾਂਗੇ। ਸੋ ਬਈ ਮੈਨੂੰ ਲੱਗਦਾ ਗਾ ਵੀ ਜਿਵੇਂ ਬਾਈ ਨੇ ਆਪਾਂ ਨੂੰ ਬਹੁਤ ਬਹੁਤ ਹੀ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਸਾਈਲੇਜ ਬਾਰੇ ਜਾਣਕਾਰੀ ਦਿੱਤੀ ਹੈਗੀ। ਸੋ ਸਾਨੂੰ ਕੀ ਚਾਹੀਦਾ ਗਾ ਵੀ ਜਿਹੜਾ ਕੂੜ ਪ੍ਰਚਾਰ ਆ ਉਹਨੂੰ ਛੱਡ ਕੇ ਸਾਨੂੰ ਇਹਨਾਂ ਫਾਰਮਰਾਂ ਦੀ ਗੱਲ ਸੁਣਨੀ ਚਾਹੀਦੀ ਹੈ ਜਿਹੜੇ ਆਪਦੇ ਕਿੱਤੇ ਦੇ ਵਿੱਚ ਸਕਸੈਸਫੁਲ ਨੇਗੇ। ਜਿਵੇਂ ਬਾਈ ਕੋਲ ਜਿੰਨੀਆਂ ਗਾਵਾਂ ਨੇਗੀਆਂ ਚੰਗਾ ਦੁੱਧ ਦੇ ਰਹੀਆਂ ਨੇਗੀਆਂ, ਇੱਕ ਵੱਡਾ ਚਿਹਰਾ ਗਾ, ਜਿਵੇਂ pdfa ਦੇ ਮੈਂਬਰ ਨੇਗੇ ਹਨਾ, ਸਾਰਾ ਕੁਝ ਕੀ ਹੈਗਾ ਇਹਨਾਂ ਜਿਹੜੀ ਜਾਣਕਾਰੀ ਇਹਨਾਂ ਨੂੰ ਆ ਉਹ ਆਪਾਂ ਨੂੰ ਚੰਗੇ ਤਰੀਕੇ ਨਾਲ ਡਿਲੀਵਰ ਕਰਦੇ ਨੇਗੇ। ਜਿਹੜੇ ਬੰਦੇ ਕੀ ਹੈਗੇ ਜਿਨ੍ਹਾਂ ਨੂੰ ਨੌਲੇਜ ਵੀ ਘੱਟ ਹੈਗੀ, ਬਸ ਇੱਕ ਮਨ ਦੇ ਵਿੱਚ ਗੱਲ ਬਹਿ ਚੁੱਕੀ ਵੀ ਅਚਾਰ ਤਾਂ ਮਾੜਾ ਗਾ, ਤਾਂ ਕੀ ਆ ਉਹ ਗੱਲ ਕਹਿ ਰਹੇ ਨੇ ਵੀ ਅਚਾਰ ਮਾੜਾ ਗਾ, ਤਾਂ ਸਾਨੂੰ ਸਾਰੇ ਦੇਖਣੇ ਚਾਹੀਦੇ ਨੇਗੇ ਵੀ ਕਿਸ ਤਰੀਕੇ ਦੇ ਨਾਲ ਤੱਥ ਨੇਗੇ, ਤੱਥ ਕੀ ਕਹਿੰਦੇ ਨੇ ਤੇ ਜਿਹੜੇ ਮਿੱਥ ਨੇ ਉਹ ਕੀ ਕਹਿੰਦੇ ਨੇ ਹਨਾ। ਸਾਰੀ ਪੜਤਾਲ ਕਰਨ ਤੋਂ ਬਾਅਦ ਸਾਨੂੰ ਅਚਾਰ ਵਗੈਰਾ ਚੰਗੇ ਤਰੀਕੇ ਦੇ ਨਾਲ ਪਸ਼ੂਆਂ ਨੂੰ ਪਾਉਣਾ ਚਾਹੀਦਾ ਹੈਗਾ। ਜੇਕਰ ਇਹ ਕੋਈ ਮਾੜੀ ਚੀਜ਼ ਹੁੰਦੀ ਤਾਂ ਜਿਹੜੇ pdfa ਦੇ ਏਡੇ ਏਡੇ ਫਾਰਮਰ ਖੜੇ ਹੋਏ ਨੇਗੇ dairyfarm ਦੇ ਕਿੱਤੇ ਵਿੱਚ ਸਕਸੈਸਫੁਲ ਹੋਏ ਨੇਗੇ ਦੋਸਤੋ, ਸਕਸੈਸ ਨਾ ਹੁੰਦੇ ਕਿਉਂਕਿ ਉਹ ਸਾਰੇ ਅਚਾਰ ਪਾ ਰਹੇ ਨੇਗੇ। ਬਾਕੀ ਬਈ ਕੁਝ ਹੋਰ ਤੁਸੀਂ ਕਹਿਣਾ ਚਾਹੋ ਵੀਡੀਓ ਦੇ ਵਿੱਚ?
ਅਚਾਰ ਪਾਉਣ ਨਾਲ ਵੀਰੇ ਜਿਹੜੀ ਜਿਵੇਂ ਅੱਜ ਕੋਈ ਦੁੱਧ ਦਾ ਜ਼ਿਆਦਾ ਵਧੀਆ ਰੇਟ ਨਹੀਂ ਹੈਗਾ, ਜੇ ਅਸੀਂ ਇੰਨੇ ਵੀ ਨਾਰਮਲ ਰੇਟ ਤੇ ਵੀ ਸਰਵਾਈਵ ਕਰ ਰਹੇ ਹਾਂ, ਪੀਣ ਵਾਲਿਆਂ ਨੂੰ ਵੀ ਚਲੋ ਦੁੱਧ ਮਿਲਣਾ ਚਾਹੀਦਾ, ਉਹ ਕਹਿੰਦੇ ਸਸਤੇ ਸਸਤਾ ਮਿਲੇ, ਸਾਨੂੰ ਇਹ ਹੁੰਦਾ ਵੀ ਸਾਨੂੰ ਵਧੀਆ ਰੇਟ ਮਿਲੇ। ਇੰਨੇ ਘੱਟ ਰੇਟ ਤੇ ਅਸੀਂ ਤਾਂਹੀਓ ਸਰਵਾਈਵ ਕਰ ਰਹੇ ਹਾਂ ਕਿਉਂਕਿ ਸਾਡਾ ਜਿਹੜਾ ਅਚਾਰ ਆ ਉਹ ਸਸਤੇ ਰੇਟ ਦਾ ਮਿਲ ਕੇ ਅਸੀਂ ਸਾਲ ਭਰ ਜਿਹੜੇ ਪਸ਼ੂਆਂ ਨੂੰ ਰਜਾਉਣਾ ਉਹ ਸਸਤੇ ਰੇਟ ਤੇ ਰਜਾ ਸਕਦੇ ਹਾਂ। ਉਹਦਾ ਇੱਕੋ ਹੀ ਅਲਟਰਨੇਟਿਵ ਆ ਸਾਈਲੇਜ। ਸਾਈਲੇਜ ਤੋਂ ਪਹਿਲਾਂ ਵੀਰੇ ਜਿੰਨੇ ਫਾਰਮ ਫੇਲ ਹੋਏ ਹੈਗੇ ਉਹ ਸਾਈਲੇਜ ਤੋਂ ਪਹਿਲਾਂ ਫੇਲ ਹੋ ਗਏ। ਕਿਸੇ ਟਾਈਮ ਤੁਹਾਡੀ ਫੀਡ ਮੁੱਕ ਗਈ, ਚਲੋ ਨਹੀਂ ਹੈਗਾ ਕੋਈ ਮਾੜਾ ਟਾਈਮ ਆਪੇ ਆ ਗਿਆ, ਆਪਣੇ ਕੋਲੇ ਸਾਈਲੇਜ ਹੈਗਾ, ਆਪਾਂ ਸਾਲ ਭਰ ਆਪਦੇ ਪਸ਼ੂ ਵੀ ਗੱਭਣ ਕਰ ਸਕਦੇ ਆਂਗੇ। ਤੇ ਹੁਣ ਐ ਲਾ ਲਓ ਵੀ ਆਪਣੇ ਕੋਲੇ ਜਿਹੜਾ ਇਸ ਟਾਈਮ ਪ੍ਰੈਗਨੈਂਸੀ ਦਾ ਰਿਜ਼ਲਟ ਆਇਆਗਾ, ਨੱਬੇ ਪਰਸੈਂਟ ਤੱਕ ਆਪਣਾ ਫਾਰਮ ਗੱਭਣ ਹੈਗਾ। ਕਿਉਂ ਗੱਭਣ ਹੋਇਆ? ਜੇ ਆਪਣੇ ਕੋਲੇ ਸਾਈਲੇਜ ਸੀਗਾ ਵਧੀਆ ਕੁਆਲਿਟੀ ਦੇ ਸਾਈਲੇਜ, ਜੇ ਨੱਬੇ ਪਰਸੈਂਟ ਫਾਰਮ ਗੱਭਣ ਹੋਇਆ ਤਾਂ ਕਿਵੇਂ ਹੋਇਆ? ਜਿਵੇਂ ਕੂੜ ਪ੍ਰਚਾਰ ਵਾਲੇ ਕਹਿੰਦੇ ਬਈ ਇਹਦੇ ਤਾਂ ਕਿ ਚਰਬੀ ਖੋਰ ਦਿੰਦਾ ਸਾਈਲੇਜ, ਜੇ ਰਿਪੀਟ, ਇਹ ਸਾਰਾ ਕੂੜ ਪ੍ਰਚਾਰ ਹੈਗਾ।
ਬਿਲਕੁਲ ਬਿਲਕੁਲ। ਹੂੰ, ਜਿਵੇਂ ਕਹਿੰਦੇ ਵੀ ਰਿਪੀਟ ਹੋ ਜਾਂਦੀਆਂ ਹੈਗੀਆਂ।
ਜੇ ਕਿਸੇ ਨੂੰ ਸ਼ੱਕ ਹੋਇਆ ਆਪਦਾ ਡਾਕਟਰ ਨਾਲ ਲੈ ਕੇ ਫਾਰਮ ਦੀ ਫੀਸ ਭਰਨੀ ਪਊਗੀ, ਸਾਰੇ ਫਾਰਮ ਦੀ ਉਹ ਇੱਕ ਤਰ੍ਹਾਂ ਨਾਲ ਪੀਡੀ ਕਰ ਸਕਦੇ ਹੈਗੇ, ਠੀਕ ਹੈ।
ਤੇ ਜਿਹੜਾ ਵੀ ਘੱਟ ਨੌਲੇਜ, ਤੁਹਾਨੂੰ ਪਹਿਲਾਂ ਦੱਸਿਆ ਵੀ ਬਿਲ ਜਿਹੜੀ ਘੱਟ ਨੌਲੇਜ ਹੁੰਦੀ ਹੈਗੀ ਉਹ ਬਹੁਤ ਖਤਰਨਾਕ ਹੁੰਦੀ ਆ। ਜਿੰਨਾ ਲਾਸ ਕਰਦੇ ਆਪਣਾ ਘੱਟ ਨੌਲੇਜ ਨਾਲ ਹੀ ਹੁੰਦਾਗਾ। ਪ੍ਰੋਪਰ ਕੋਈ ਵੀ ਕਿਸੇ ਨੇ ਗੱਲ ਕਰਨੀ ਹੈ ਮੀਡੀਆ 'ਚ ਆ ਕੇ, ਪਹਿਲਾਂ ਉਹਦੀ ਪ੍ਰੋਪਰ ਰਿਸਰਚ ਕਰਕੇ ਤੇ ਫਿਰ ਕੈਮਰੇ ਮੂਹਰੇ ਆ ਕੇ ਬੋਲਣਾ ਚਾਹੀਦਾ। ਐਵੇਂ ਆਪਦੇ ਵਿਊ ਵਧਾਉਣ ਲਈ ਦੂਜਿਆਂ ਦੇ ਕੰਮ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ।
ਦੇਖੋ ਬਈ, ਜਿਵੇਂ ਬਾਈ ਨੇ ਕਹਿਤਾ ਹਨਾ ਵੀ ਤੁਸੀਂ ਆ ਕੇ ਫਾਰਮ ਤੇ ਚੈੱਕ ਵੀ ਕਰਾ ਸਕਦੇ ਹੋਗੇ। ਇਸ ਤੋਂ ਵੱਧ ਵੀ ਮੰਨ ਕੇ ਚੱਲੋ ਬੰਦਾ ਕੁਝ ਕਹਿ ਨਹੀਂ ਸਕਦਾ ਹੁੰਦਾ। ਜੇਕਰ ਤੁਹਾਡੇ ਮਨਾਂ ਦੇ ਵਿੱਚ ਫਿਰ ਵੀ ਕੋਈ ਸ਼- ਅਹ ਸ਼ੱਕ ਨੇ, ਸਵਾਲ ਨੇ ਹਨਾ, ਤਾਂ ਤੁਸੀਂ ਫਿਰ ਵੀ ਕ- ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਅਹ ਆਪਣੇ ਕਮੈਂਟ ਆ ਜਿਹੜੇ ਥੱਲੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡਣੇ ਤੁਸੀਂ। ਸੋ ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਹਦੇ ਵਿੱਚ ਲੱਗਿਆ ਵੀ ਤੁਹਾਨੂੰ ਯਾਰ ਵੀ ਕੋਈ ਗੱਲ ਨੌਲੇਜ ਵਾਲੀ ਹੈਗੀ ਆ, ਤੁਹਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।